Punjab ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ, ਛੇ ਸੱਤ ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰੀ ਜੀਵਨ ਦੌਰਾਨ, ਤਾਂ ਸ਼ੋਰੂਮ ਚੋਂ ਗੱਡੀ ਜਦੋਂ ਨਿਕਲਦੀ ਸੀ, ਚਾਹੇ ਸ਼ਾਮ ਦੇ ਚਾਰ ਵਜੇ, ਚਾਹੇ ਦੁਪਹਿਰ ਦੇ ਬਾਰਾਂ ਵਜੇ, ਚਾਹੇ ਸ਼ਾਮ ਦੇ ਛੇ ਵਜੇ, ਗੱਡੀ ਨਿਕਲਦੀ ਸੀ, ਸਿੱਧੀ ਖਟਕੜ ਕਲਾਂ ਲੈ ਕੇ ਆਉਂਦਾ ਸੀ। ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ। ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ, ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਤੁਹਾਡੀਆਂ ਨੇ। ਜਦੋਂ ਮੈਂ ਐਮਪੀ ਬਣਿਆ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਚ ਸੰਗਰੂਰ ਤੋਂ, ਆਮ ਤੌਰ ਤੇ ਜਦੋਂ ਐਮਪੀ ਦਾ ਸਰਟੀਫਿਕੇਟ ਮਿਲਦਾ, ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ, ਉਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ, ਉਹਨੂੰ ਸਰਟੀਫਿਕੇਟ ਫੜਾਉਂਦੇ ਨੇ, ਪ੍ਰਧਾਨ ਜੀ ਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ। ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਖਟਕੜ ਕਲਾਂ ਆਇਆ ਸੀ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ। ਮੈਂ ਕਿਹਾ ਭਗਤ ਸਿੰਘ ਜੀ, ਤੁਸੀਂ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀਸ਼ਿਪ ਨੂੰ, ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀਸ਼ਿਪ, ਪਰ ਲੋਕਤੰਤਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲੋਂ ਇਹ ਆਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ਸੁੱਟੇ ਸੀ, ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂੰਗਾ, ਬਸ ਮੇਰੇ ਤੇ ਆਸ਼ੀਰਵਾਦ ਰੱਖਿਓ। ਉਸ ਤੋਂ ਬਾਅਦ ਪੀਲੀ ਪੱਗ ਬੰਨ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ। ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ, ਬਸੰਤੀ ਰੰਗ ਦੀ ਕਹਿ ਲਓ, ਪੀਲਾ ਕਹਿ ਲਓ। ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ। ਆਸ਼ੀਰਵਾਦ ਭਗਤ ਸਿੰਘ ਦਾ ਸੀ, ਬਲ ਉਧਰੋਂ ਆਉਂਦਾ ਸੀ, ਜ਼ੁਬਾਨ ਮੇਰੀ ਸੀ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਫਿਰ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਦੋ ਵਾਰੀ ਮੈਂ ਐਮਪੀ ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ। ਫਿਰ Punjab ਦੇ ਹੱਕਾਂ ਦੀ ਆਵਾਜ਼ ਉਠਾਈ, Punjab ਦੇ ਲੋਕਾਂ ਦੀ ਆਵਾਜ਼ ਉਠਾਈ।
ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਜੀ, ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀਆਂ ਦਵਾਈਆਂ। ਉਹ ਤਾਂ ਜਨਾਬ ਮੰਨਦੇ ਹੀ ਨਹੀਂ ਆਪਾਂ ਨੂੰ, ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ, ਸਮਾਜਿਕ ਕਾਰਜਕਰਤਾ। ਸੋ ਇਸ ਕਰਕੇ ਮੈਂ ਉੱਥੇ ਜਾ ਕੇ ਜਦੋਂ ਬੋਲਿਆ, ਲੋਕਾਂ ਨੇ ਬਹੁਤ ਪਸੰਦ ਕੀਤਾ।